ਐ ਨਹੀਂ ਰੌਲਾ ਪਾਈਦਾ।
ਚੁੱਪ। ਦੁੱਧ ਦੇ ਵਿੱਚ ਤੂੰ ਜਿਨ੍ਹਾਂ ਨੂੰ ਦੁੱਧ ਦਿੰਦੀ, ਰੋਜ਼ ਪਾਣੀ ਨਹੀਂ ਪਾਉਂਦੀ ਤੂੰ? ਦਾਰੂ ਪੀ ਕੇ ਭੰਨ ਦਿਆਂ ਬੂਹੇ। ਉਹ ਕਿੱਧਰ ਗਏ ਸਾਰੇ?
ਆ ਗਏ ਡੈਡੀ?
ਆਹੋ, ਆ ਗਿਆ।
ਕਿੱਥੇ ਸੀਗਾ? ਅਸੀਂ ਰੋਟੀ ਖਾਣੀ ਹੈਗੀ। ਤੈਨੂੰ ਕਦੋਂ ਦੇ ਉਡੀਕੀ ਜਾਂਦੇ ਹੈਗੇ।
ਰੋਟੀ ਖਾਣੀ ਤੇ ਖਾ ਲੈਂਦੇ ਤੁਸੀਂ।
ਹਾਂ ਡੈਡੀ, ਅੱਜ ਫੇਰ ਪੀ ਆਇਆ? ਕਿੰਨੇ ਵਾਰੀ ਕਿਹਾ ਨਾ ਪੀਆ ਕਰ।
ਆਪਦੇ ਪੈਸਿਆਂ ਦੀ ਪੀਤੀ ਆ, ਮੈਂ ਕੋਈ ਚੋਰੀ ਕੀਤੀ ਆ? ਚੱਲ ਭੱਜ ਇੱਥੋਂ। ਕਿੱਥੇ ਤੁਹਾਡੀ ਮਾਂ? ਐ ਤੇ ਰੋਅਬ ਮਾਰਦੀ ਮੇਰੇ ਤੇ ਰੋਜ਼। ਅੱਜ ਕਰਦਾ ਉਹਦੇ ਨਾਲ ਗੱਲ। ਕਿੱਧਰ ਗਈ, ਮਰ ਗਈ? ਆ ਇੱਧਰ। ਵੱਡੀ ਬਦਮਾਸ਼ ਬਣੀ ਤੂੰ, ਮੇਰੇ ਤੇ ਰੋਅਬ ਮਾਰਦੀ ਐ ਰੋਜ਼, ਤੂੰ ਕੁੱਟਦੀ ਐ ਮੈਨੂੰ। ਅੱਜ ਕਰਦਾ ਤੇਰੇ ਨਾਲ ਮੈਂ ਦੋ ਹੱਥ। ਡਾਂਗ ਲਿਆ, ਉਹ ਕਿੱਥੇ ਛੋਰੋ? ਰੋਜ਼ ਕੁੱਟਦੀ ਐ ਮੈਨੂੰ। ਮੈਨੂੰ ਬੰਦਿਆਂ 'ਚ ਬੈਠੇ ਨੂੰ ਫੋਨ ਕਰਕੇ ਸੱਦਿਆ ਇਹਨੇ, ਮੇਰੀ ਬੇਇੱਜ਼ਤੀ ਕਰਕੇ ਰੱਖਦੀ ਐ। ਉਹ ਡੰਡਾ ਡੁੰਡਾ ਕਿੱਥੇ ਆ? ਖੜ ਜਾ। ਹਾਂ, ਉਹ ਡੁੱਲ ਤਾਂ ਨਹੀਂ ਗਈ? ਹਾਂ, ਠੀਕ ਹੈ, ਠੀਕ ਹੈ।
ਆਹੋ, ਡੁੱਲੀ ਆ ਇਹ, ਪਰ ਤੇਰੇ ਅੰਦਰ ਡੁੱਲੀ ਆ।
ਆ ਗਈ ਐ ਤੂੰ?
ਹਾਂ।
ਫੋਨ ਕਾਹਦੇ ਵਾਸਤੇ ਕੀਤਾ ਸੀ ਮੈਨੂੰ ਤੂੰ?
ਕੀਤਾ ਸੀ ਤੈਨੂੰ ਫੋਨ ਲਾਡੂ ਖਾਣ ਨੂੰ। ਖੜਿਆ ਤੂੰ ਪੈਰਾਂ ਤੇ ਜਾਂਦਾ ਨਹੀਂ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਮੈਂ ਜਦੋਂ ਬੰਦਿਆਂ 'ਚ ਬੈਠਾ ਵਾਂ, ਮੈਨੂੰ ਫੋਨ ਨਹੀਂ ਕਰਨਾ ਤੂੰ। ਆ ਤੇਰੀ ਮੈਂ ਜ਼ਬਾਨ ਆ ਨਾ ਜਿਹੜੀ, ਤੇਰੀ ਗੁੱਤ ਪਟਾ ਦੂਗੀ ਇਹ ਤੇਰੀ ਆ ਜਿਹੜੀ ਗੁੱਤ ਆ। ਖੜਿਆ ਨਹੀਂ ਜਾਂਦਾ।
ਕੌਣ ਪੱਟੂਗਾ ਗੁੱਤ?
ਮੈਂ ਪੱਟੂਗਾ।
ਪਹਿਲਾਂ ਸਹੀ ਸਹੀ ਹੋ ਕੇ ਖੜ, ਸਿੱਧਾ ਹੋ ਕੇ।
ਖੜਾ ਮੈਂ।
ਇੱਥੇ ਖੜ ਵਿਚਾਲੇ। ਖੜਿਆ ਤੇਰੇ ਤੋਂ ਜਾਂਦਾ ਨਹੀਂ, ਗੁੱਤ ਇਹ ਪੱਟ ਦੂਗਾ। ਵੇ ਛੱਡ ਦੇ ਦਾਰੂ, ਛੱਡ ਦੇ। ਕੁਛ ਨਹੀਂ ਪਿਆ ਇਹਦੇ ਵਿੱਚ, ਕੁਛ ਨਹੀਂ ਪਿਆ ਇਹਦੇ 'ਚ।
ਤੈਨੂੰ ਬਾਹਲਾ ਪਤਾ ਨਹੀਂ ਪਿਆ, ਮੈਨੂੰ ਪਤਾ। ਤੂੰ ਪੀਤੀ ਹੈ ਕਦੇ?
ਮੈਂ ਨਹੀਂ ਪੀਤੀ।
ਪੀਏਂਗੀ, ਤੈਨੂੰ ਪਤਾ ਲੱਗੂਗਾ ਕੀ ਹੈ ਇਹਦੇ 'ਚ। ਕੁਛ ਨਹੀਂ ਪਿਆ, ਕੁਛ ਨਹੀਂ ਪਿਆ।
ਤੂੰ ਮੇਰੀ ਗੱਲ ਸੁਣ, ਤੂੰ ਨਾ ਮੇਰੀ ਗੱਲ ਸੁਣ, ਇਹ ਨਾ ਨਾ ਪੀਆ ਕਰ ਤੂੰ, ਇਹਦੇ 'ਚ ਕੁਛ ਨਹੀਂ ਰੱਖਿਆ।
ਦਾਰੂ ਪੀ ਕੇ ਭੰਨ ਦਿਆਂ ਬੂਹੇ।
ਮੈਂ ਸਮਝਾਈ ਜਾਨੀ ਆ ਤਾਂ ਹੋਰ ਹੀ ਬੂਹੇ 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 ਲਾਈ। ਕਮਾਲ ਹੋ ਗਈ ਇਸ ਬੰਦੇ ਦੀ ਵੇ, ਇੱਥੇ ਬਹਿ ਜਾਵੇ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ, ਬੋਲ।
ਮੇਰੀ ਗੱਲ ਸੁਣ।
ਕੁੱਤੀ ਭੌਂਕਦੀ ਕਿਵੇਂ?
ਲੈ।
ਬੋਲ।
ਵੇਖ ਲੋ।
ਕੀ ਵੇਖ ਲੋ ਇਹਨਾਂ ਨੂੰ, ਜਵਾਕਾਂ ਦੇ ਸਾਹਮਣੇ ਤੂੰ ਕੀ ਬੋਲੀ ਜਾਨੀ ਐ?
ਤੇ ਤੂੰ ਕੀ ਬੋਲੀ ਜਾਨਾ ਜਵਾਕਾਂ ਸਾਹਮਣੇ ਕੁੱਤੀ ਕੁੱਤੀ?
ਆ ਬੋਤਲ ਮਾਰਨੀ ਸਿਰ 'ਚ ਮੈਂ।
ਮੇਰੀ ਗੱਲ ਸੁਣ। ਮੈਂ ਲੈ।
ਬੋਲ, ਕੀ ਭੌਂਕ ਭੌਂਕਦੀ ਐ? ਬੋਲ।
ਲੈ, ਬੋਲਣ ਵੀ ਦੇ।
ਬੋਲ ਫਿਰ।
ਨਾਟਕ ਜੇ ਕਰੀ ਜਾਂਦਾ ਬਾਹਲੇ।
ਨਾਟਕ ਕਰੀ ਇਹਨਾਂ ਨਾਲੇ ਹੋਰ।
ਪਹਿਲਾਂ ਮੇਰੀ ਗੱਲ ਸੁਣ। ਧਿਆਨ।
ਸੁਣਾ।
ਉਹ ਧਿਆਨ ਨਾਲ ਸੁਣ।
ਸੁਣਾ, ਬੋਲ।
ਲੈ।
ਮੈਂ ਕੀ ਨਾ, ਬੋਲ। ਬੋਲ।
ਵੇ ਬੋਲ ਲੈਣ ਦੇ।
ਬੋਲ ਫਿਰ।
ਬੋਲ ਲੈਣ ਦੇ, ਚੁੱਪ, ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ, ਚੁੱਪ ਕਰ ਜਾ 2 ਮਿੰਟ। ਮੇਰੀ ਗੱਲ ਸੁਣ, ਤੂੰ ਨਾ ਇਹ ਸ਼ਰਾਬ ਨਾ ਪੀਆ ਕਰ, ਠੀਕ ਹੈ? ਹੈਂ? ਇਹ ਨਾ ਤੇ ਹੁਣ ਤੇਰੇ ਜਿਹੜੇ ਜਵਾਕ ਆ ਨਾ, ਇਹ ਤੇਰੇ ਇੱਥੋਂ ਤੀਕਰ ਆਉਣ ਲੱਗ ਗਏ, ਬਰੋਬਰ ਦੇ ਹੋ ਗਏ। ਹੁਣ ਨਹੀਂ ਤੂੰ ਪੀਣੀ ਸ਼ਰਾਬ ਅੱਜ ਤੋਂ ਬਾਅਦ, ਠੀਕ ਆ? ਹੁਣ ਤੂੰ ਨਾ ਰੱਬ ਦਾ ਨਾਂ ਲਿਆ ਕਰ, ਰੱਬ ਦਾ, ਤੇ ਧਾਰਮਿਕ ਬਣ ਜਾ, ਧਾਰਮਿਕ।
ਤੂੰ ਲੈਨੀ ਰੱਬ ਦਾ ਨਾਂ?
ਹਾਂ, ਮੈਂ ਸਵੇਰੇ ਉੱਠ ਕੇ, ਗੱਲ ਸੁਣ ਪਹਿਲਾਂ, ਸਵੇਰੇ ਉੱਠ ਕੇ, ਨਹਾ ਕੇ ਮੈਂ ਰੱਬ ਦਾ ਨਾਂ ਲੈਨੀ ਆ।
ਰੱਬ ਦਾ ਨਾਂ।
ਨਾ ਮੈਂ ਝੂਠ ਬੋਲਾਂ, ਨਾ ਮੈਂ
ਝੂਠ, ਝੂਠ ਨਾ ਬੋਲਾਂ।
ਨਹੀਂ ਬੋਲਦੀ ਮੈਂ, ਦੱਸ ਕਿੱਦੇ ਬੋਲਿਆ?
ਰੋਜ਼ ਬੋਲਦੀ ਝੂਠ।
ਮੈਂ ਨਾ ਬੇਈਮਾਨੀ, ਨਾ ਠੱਗੀ ਠੋਰੀ, ਮੈਂ ਕਿਸੇ
ਓ ਹੋ ਹੋ ਹੋ, ਰਹਿਣ ਦੇ, ਤੂੰ ਬੇਈਮਾਨੀ ਨਹੀਂ ਕਰਦੀ, ਤੂੰ ਬੇਈਮਾਨੀ ਨਹੀਂ ਕਰਦੀ, ਬੇਈਮਾਨੀ ਨਹੀਂ ਕਰਦੀ ਤੂੰ। ਦੱਸ।
ਜਿੱਦ ਜਦਾਈ
ਜੇ ਤੂੰ ਬੇਈਮਾਨੀ ਨਹੀਂ ਕਰਦੀ, ਹੈਂ?
ਵੇ ਨਹੀਂ ਕਰਦੀ।
ਉਹ ਮੈਨੂੰ ਪਤਾ, ਗਵਾਂਢੀਆਂ ਦੀਆਂ ਪਾਥੀਆਂ ਚੋਰੀ ਕਰਕੇ ਟੋਕਰਾ ਭਰ ਕੇ ਤੂੰ ਲਿਆਂਦਾ ਪਰਸੋਂ, ਮੈਂ ਵੇਖਿਆ ਤੈਨੂੰ।
ਐ ਨਹੀਂ ਰੌਲਾ ਪਾਈਦਾ।
ਚੁੱਪ। ਦੁੱਧ ਦੇ ਵਿੱਚ ਤੂੰ ਜਿਨ੍ਹਾਂ ਨੂੰ ਦੁੱਧ ਦਿੰਨੀ, ਰੋਜ਼ ਪਾਣੀ ਨਹੀਂ ਪਾਉਂਦੀ ਤੂੰ? ਦੁੱਧ 'ਚ ਤੂੰ ਪਾਣੀ ਪਾ ਦਿੰਨੀ ਆ।
ਚੁੱਪ ਕਰ, ਚੁੱਪ ਕਰ।
ਮੈਂ ਦੱਸ ਕੇ ਆਊਂਗਾ ਉਹਨਾਂ ਨੂੰ।
ਉਹ ਸੁਣ।
ਜਾ, ਪੈਸੇ ਲਿਆ, 200 ਰੁਪਏ, ਬੋਤਲ ਲੈ ਕੇ ਆਉਣੀ ਹੁਣ, ਲਿਆ।
ਉਹ ਹੈ ਨਹੀਂ ਮੇਰੇ ਕੋਲ ਪੈਸੇ।
ਦੁੱਧ 'ਚ ਤੂੰ ਪਾਣੀ ਪਾਉਣੀ ਆ, ਪਾਥੀਆਂ ਚੋਰੀ ਕਰ ਲਿਆਉਣੀ ਆ ਤੂੰ। ਚੁਗਲੀਆਂ ਕਰ ਕਰ ਪਿੰਡ ਦੇ ਵਿੱਚ ਤੂੰ ਲੜਾਈਆਂ ਘਰ ਘਰ ਐਂ ਦਫਾੜ ਪਵਾ ਦੇਣੀ ਆ।
ਹਾਏ ਵੇ, ਹਾਏ ਵੇ, ਹੁਣ ਆ ਪੀ ਕੇ ਵੇਖੀਂ ਕੀ ਬੋਲੀ ਜਾਂਦਾ।
ਹੈਂ? ਕਦੇ ਕਿਹਨੂੰ ਲੜਾਈਆਂ ਕਰਾ ਦੇਣੀ, ਕਦੇ ਕਿਸੇ ਦੇ 36 ਤਲਾਕ ਤੇ ਕਰਾ ਦੇ ਤੂੰ ਐ ਚੁਗਲੀਆਂ ਚੱਕ ਚੱਕ ਕੇ। ਹੁਣ ਆਹ ਬਕਵਾਸ ਜੀ ਨਾ ਕਰ, ਕਿਵੇਂ ਕਰਦੀ ਖੇਖਣ ਹੁਣ। ਖੇਖਣ ਪੱਟੀ ਬੁੜੀ ਆ ਤੂੰ, ਖੇਖਣਾ ਪੱਟੀ।
ਬਹਿ ਜਾ ਇੱਥੇ, ਮੈਨੂੰ ਪਤਾ ਹੁਣ ਤੂੰ ਡਿੱਗ
ਮੈਨੂੰ ਗਾਂਹ ਹੁਣ ਘਰੇ ਨਹੀਂ ਜਾਣ ਦੇਣਾ।
ਆ ਇੱਥੇ ਹੀ ਬਹਿ ਜਾ, ਉਸ ਤੇਰਾ ਆ ਗਦੈਲਾ ਰਾਤ ਵਾਲਾ ਗਿੱਲਾ ਮੂਤ ਕੇ ਉੱਤੇ ਛੈਂਬਰ ਲਾ ਰੱਖ।
ਉਹ ਤੇ ਗਦੈਲਾ ਪਹਿਲਾਂ ਗਦੈਲਾ ਦਾ। ਕਿਹਨੇ ਮੂਤਿਆ? ਤੂੰ ਮੂਤਿਆ ਹੋਊਗਾ, ਮੇਰਾ ਨਾਂ ਲੈਣੀ, ਹੱਸਦੀ ਆ ਹੁਣ ਅੱਗੋਂ।
ਮੂਤ ਕੇ ਦੇ ਇਹਨੂੰ ਸੁਕਾ ਲੈਣ ਦੇ ਤੇ ਅੱਜ ਦਰੀ ਵਿਛਾ ਕੇ ਪਾਵਾਂ ਤੈਨੂੰ ਠੰਡੇ ਥਾਂ ਤੇ।
ਮੈਂ ਡਿੱਗ ਜੂਗਾ ਮੈਂ। ਫੜਾ, ਬੋਤਲ ਡਿੱਗ ਗਈ ਥੱਲੇ, ਚੱਕ ਕੇ ਫੜਾ।
ਚੱਕ ਤੂੰ, ਚੱਕ, ਚੱਕ।
ਫੜ ਕੇ ਰੱਖੀਂ ਬਾਂਹ।
ਚੱਕਿਆ ਵੇ ਲਹੂ ਪੀਣਿਆ, ਫੜਿਆ।
ਪਾਣੀ ਦਾ ਦੇ ਘੁੱਟ।
ਕੀ?
ਪਾਣੀ ਦੇ ਪਾਣੀ।
ਕਿੱਥੇ ਪਾਣੀ ਆ?
ਪੀਣੀ ਆ, ਥੋੜ੍ਹੀ ਜਿਹੀ ਰਹਿ ਗਈ ਆ।
ਹਾਏ ਵੇ। ਹਾਏ ਰੱਬਾ।
ਪੀ ਲੈਣ ਦੇ, ਬਾਂਹ ਛੱਡ।
ਉੱਤੇ ਡੁੱਲ੍ਹ ਜੂਵੇ, ਠੰਡਾ ਥਾਂ ਆ, ਲਹੂ ਪੀਣਿਆ।
ਉਹ ਮਾਰਦੀ ਕਿਉਂ ਆ ਮੇਰੇ? ਮੈਂ ਤੈਨੂੰ ਕਹੀ।
ਪ੍ਰੀਤ।
ਬਾਂਹ ਛੱਡ।
ਬਹੁਤ ਦਿਨ ਹੋ ਗਏ ਇਹਨੂੰ ਐਂ ਕਰਦਾ, ਇਹ ਡੰਡਾ ਲਿਆ। ਇਹਦੇ ਤਾਰ ਗਏ ਇਹਦੇ।
ਹਾਂ।
ਬਾਹਲਾ ਚੰਬਲਿਆ। ਮਾਰ।
ਉਹ ਡਿੱਗੀ ਬੋਤਲ ਫਿਰ, ਫਿਰ ਡਿੱਗੀ।
ਆ ਲੈ।
ਲੈ। ਚੱਲ ਸਿੱਧਾ ਹੋ ਜਾ। ਹੈਂ? ਹੋ ਜਾ ਸਿੱਧਾ, ਸਿੱਧਾ ਹੋ ਜਾ।
ਫੜ ਜਾ। ਚੱਲ। ਵੱਜ ਜਾਂਦਾ ਹੁੰਦਾ।
ਵੱਜ ਜਾਂਦਾ ਹੁੰਦਾ, ਚੱਲ। ਉਧਰ ਲਹੂ ਪੀਣੇ ਆ, ਲਹੂ।
ਮੈਂ ਲਹੂ ਪੀਣਾ ਤੇਰਾ, ਹੈਂ?
ਆ ਇੱਥੇ ਪਾ ਇਹਨੂੰ ਲਾਣੇ ਮੰਜੇ ਦੇ ਉੱਤੇ, ਇੱਥੇ ਰਾਤ
ਮੈਨੂੰ 200 ਰੁਪਿਆ ਦੇ ਦੇ ਹੋਰ ਨਾਲੇ। 200 ਰੁਪਿਆ ਹੋਰ ਦੇ ਦੇ ਮੈਨੂੰ। ਮੈਂ ਹੋਰ ਦਾਰੂ ਲੈ ਕੇ ਆਉਣੀ ਐ। ਪੁੱਤ ਓਏ, ਜਾ ਲਿਆ ਕੇ ਦੇ ਦਾਰੂ। ਐ ਕਿਵੇਂ ਰੋਹਬ ਮਾਰਦੀ ਤੂੰ?
ਸੌਂ ਜਾ।
ਐ ਕਿਵੇਂ ਮਾਰਦੀ ਧੱਕੇ, ਹੈਂ?
ਸਹੀ ਮਾਰਨੀ ਆ, ਚੁੱਪ ਕਰਕੇ ਪੈ ਜਾ।
ਰਜਾਈ ਲਿਆ।
ਗਿੱਲੀ ਪਈ ਐ।
ਕੋਈ ਨਹੀਂ, ਤੇਰੇ ਵਾਲੀ ਲਿਆ ਦੇ।
ਤੇ ਮੇਰੇ ਵਾਲੀ ਵੀ ਕਰਨੀ ਐ, ਕੀ ਕਰੇ।
ਰੋਟੀ ਨਹੀਂ ਖਵਾਉਣੀ ਮੈਨੂੰ? ਮੈਂ ਰੋਟੀ ਖਾਣੀ ਐ ਅੱਜ।
ਲਿਆਉਣੀ ਆ ਮੈਂ।
ਲਿਆ ਰੋਟੀ ਲਿਆ। ਲਿਆ ਰੋਟੀ, ਕਿ ਭੁੱਖ ਲੱਗ ਗਈ, ਗਲਾ ਸੁੱਕ ਗਿਆ ਮੇਰਾ। ਲਿਆ ਦੇ ਰੋਟੀ ਭੈਣ ਚੋ। ਨਾਲੇ ਗਲਾਸ ਲਿਆ ਦੇ ਇੱਕ, ਨਹੀਂ ਤਾਂ ਮੈਨੂੰ ਮੂੰਹ ਲਾਉਣਾ ਪਊਗਾ ਇਹਨੂੰ।
ਮੈਨੂੰ ਤਾਂ ਇਸ ਬੰਦੇ ਦੀ ਸਮਝ ਨਹੀਂ ਆਉਂਦੀ ਵੀ ਇਹਦੇ ਤੇ ਹੱਸਾਂ ਕਿ ਰੋਵਾਂ।
ਨਹੀਂ, ਹੱਸ ਤੂੰ, ਕੁੱਟਦੀ ਐ ਨਾਲੇ ਮੈਨੂੰ।
ਅੱਖ ਜੀ ਵੇਖ ਮੀਚਦਾ।
ਨਾਲੇ ਕੁੱਟਦੀ ਐ।
ਸੌਂ ਜਾ, ਸੌਂ ਜਾ, ਰੋਟੀ ਤੜਕੇ ਖਾਈਂ।
ਗਲਾਸ ਲਿਆ ਦੇ ਇੱਕ।